ਕਿਸਾਨਾਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੰਡੀਗੜ੍ਹ ਤੋਂ ਰੋਕ ਤੋਂ ਰੋਕਣ ਵਾਲੀ ਪੰਜਾਬ ਸਰਕਾਰ ਹਾਏ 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 ਹਾਏ, ਦੱਬ ਕੇ ਪਿੱਟੋ, ਹਾਏ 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 ਹਾਏ। ਪੰਜਾਬ ਸਰਕਾਰ ਦਾ ਬੇੜਾ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਕਿਸਾਨਾਂ ਨੂੰ ਸੜਕਾਂ ਤੇ ਲਾਉਣ ਵਾਲੀ ਪੰਜਾਬ ਸਰਕਾਰ ਦਾ ਰਹੇ ਕੱਖ ਨਾ।
ਹਾਂਜੀ ਭਾਜੀ, ਕੀ ਨਾਮ ਹੈ ਤੇ ਕਿਹੜੀ ਕਿਹੜੀ ਜਥੇਬੰਦੀ ਆ ਤੇ ਕੀ ਤੁਹਾਡਾ ਅਹੁਦਾ ਹੈ, ਕਾਹਦੇ ਵਾਸਤੇ ਜਿਹੜਾ ਤੁਸੀਂ ਅੱਜ ਰੋਡ ਜਿਹੜਾ ਧਰਨਾ ਲੱਗਿਆ?
ਮੈਂ ਸੂਬੇਦਾਰ ਸੁਲੱਖਣ ਸਿੰਘ, ਉਗਰਾਹਾਂ ਜਥੇਬੰਦੀ ਜ਼ਿਲ੍ਹਾ ਤਰਨਤਾਰਨ, ਬਲਾਕ ਖਡੂਰ ਸਾਹਿਬ ਦਾ ਬਲਾਕ ਪ੍ਰਧਾਨ ਹੈ ਜੀ। ਇਹ ਜਿਹੜਾ ਧਰਨਾ ਲੱਗਾ ਜੀ, ਇਹ ਸਾਡਾ ਵੈਸੇ ਜਥੇਬੰਦੀ ਦਾ ਸੰਯੁਕਤ ਮੋਰਚੇ ਦਾ ਇਹ ਜਿਹੜਾ ਪ੍ਰੋਗਰਾਮ ਸੀਗਾ ਪੰਜ ਤਰੀਕ ਦਾ ਚੰਡੀਗੜ੍ਹ ਦਾ ਸੀਗਾ। ਜੋ ਤੁਹਾਂ ਪਹਿਲਾਂ ਵੀ ਇਹ ਖਬਰਾਂ, ਅਖਬਾਰਾਂ, ਸੁਰਖੀਆਂ ਨੇ ਸੁਣਿਆ ਹੀ ਆ ਵੀ ਉੱਥੇ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਿਸਾਨ ਜਥੇਬੰਦੀ ਦੇ ਆਗੂਆਂ ਨੂੰ ਧਮਕੀ ਦਿੱਤੀ ਆ ਵੀ ਜੋ ਤੁਹਾਂ ਕਰਨਾ ਕਰ ਲਿਓ। ਇਹ ਅੱਜ ਜਿਹੜਾ ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਪਿੰਡ ਸਿੱਧਵਾਂ ਤੋਂ ਤਰਨਤਾਰਨ ਜ਼ਿਲ੍ਹੇ ਦੇ ਜਿੰਨੇ ਵੀ ਉਗਰਾਹਾਂ ਜਥੇਬੰਦੀ ਦੇ ਨਾਲ ਪਿੰਡ ਜੁੜੇ ਆ, ਇਹ ਕਾਫਲਾ ਜਾ ਰਿਹਾ ਸੀ ਚੰਡੀਗੜ੍ਹ ਨੂੰ। ਇੱਥੇ ਸਾਨੂੰ ਸਿੱਧਵਾਂ ਵਾਲੇ ਗੇਟ ਤੇ ਹੀ ਪੁਲਿਸ ਨੇ ਰੋਕ ਲਿਆ ਵਾ। ਇੱਥੇ ਬਹਿ ਕੇ ਅਸੀਂ ਰੋਡ ਤੇ ਜਿਹੜਾ ਇਹ bhagwant mann ਜੀ ਇਹ ਪ੍ਰਚਾਰ ਕਰਦੇ ਨੇ ਵੀ ਇਹ ਕਿਸਾਨ ਕਦੀ ਰੋਡ ਰੋਕ ਲੈਂਦੇ ਆ ਤੇ ਕਦੀ ਰੋਕ ਲੈਂਦੇ ਆ ਟ੍ਰੇਨਾਂ ਪਟੜੀਆਂ ਰੋਕ, ਲੋਕ ਪਰੇਸ਼ਾਨ ਹੁੰਦੇ ਆ। ਮੈਂ ਇਹ ਦੱਸਣਾ ਚਾਹੁੰਦਾ ਹਾਂ ਤੁਹਾਡੇ ਮੀਡੀਆ ਦੇ ਜ਼ਰੀਏ ਵੀ ਅਸੀਂ ਤੇ ਰੋਡ ਤੋਂ ਸਾਈਡ ਤੇ ਬੈਠ ਕੇ ਤੇ ਲੋਕਾਂ ਨੂੰ ਇਹ ਮੈਸੇਜ ਦੇ ਰਹੇ ਵੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਆ। ਅਸੀਂ ਹੱਕੀ ਮੰਗਾਂ ਵਾਸਤੇ ਜਾ ਰਹੇ, ਨਾ ਕਿ ਕੋਈ ਚੰਡੀਗੜ੍ਹ ਵਾਸਤੇ, ਅਸੀਂ ਤਬਾਹੀ ਵਾਸਤੇ ਨਹੀਂ ਜਾ ਰਹੇ। ਅਸੀਂ ਆਪਣੀਆਂ ਹੱਕੀ ਮੰਗਾਂ ਲੈਣ ਵਾਸਤੇ ਜਾ ਰਹੇ ਸੀ, ਪਰ bhagwant mann ਦੀ ਪੁਲਿਸ ਜਿਹੜੀ ਆ ਗਈ, ਇਹ ਲੋਕਾਂ ਨੂੰ ਸ਼ਰੇਆਮ ਪਰੇਸ਼ਾਨ ਕਰ ਰਹੀ। ਨਹੀਂ ਤੇ ਮ- ਮਗਰਲੇ ਬੰਨੇ ਮੋਬਾਈਲ ਘੁਮਾ ਕੇ ਵੇਖ ਲਓ, ਗੱਡੀਆਂ ਇਹਨਾਂ ਦੀ ਰੋਡ 'ਤੇ ਖਲੋਤੀਆਂ, ਅਸੀਂ ਤੇ ਰੋਡ ਤੋਂ ਸਾਈਡ ਤੇ ਬੈਠ ਕੇ ਜਨਤਾ ਨੂੰ ਜਾਗਰੂਕ ਕਰ ਰਹੇ ਹਾਂ ਜੀ।
ਕੀ
ਹਾਂਜੀ, ਕੀ ਮਸਲਾ ਜੀ ਅੱਜ ਆਪਾਂ ਜਿਹੜਾ ਧਰਨਾ ਧਰਨਾ ਲਾਇਆ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਪ੍ਰਧਾਨ ਗੁਰਬਾਜ ਸਿੰਘ ਸਿੱਧਵਾਂ। ਆਹ ਜਿਹੜਾ ਅੱਜ ਧਰਨਾ ਚੱਲ ਰਿਹਾ ਵਾ, ਇਹ ਸਾਡਾ ਪੰਜ ਤਰੀਕ ਦਾ ਅਸੀਂ ਚੰਡੀਗੜ੍ਹ ਦਾ ਐਲਾਨ ਕੀਤਾ ਸੀ ਕਿ ਚੰਡੀਗੜ੍ਹ ਜਾ ਕੇ ਜਿਹੜੀਆਂ ਸ- ਆਪਣੀਆਂ ਮੰਗਾਂ ਜਿਹੜੀਆਂ ਉਹ ਮਨਾਉਣ ਵਾਸਤੇ ਸੈਂਟਰ ਤੇ ਪੰਜਾਬ ਸਰਕਾਰ ਦੇ ਬਰਖਲਾਫ ਅਸੀਂ ਧਰਨਾ ਲਾਉਣਾ ਸੀ। ਪਰ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਸੱਦ ਕੇ ਉਹਦੇ ਵਿੱਚ ਸਗੋਂ ਕਿਸਾਨਾਂ ਨੂੰ ਧਮਕੀਆਂ ਦਿੱਤੀਆਂ ਵਾ। ਉਹਨੇ ਆਪਣੇ ਆਪ ਵਿਖਾਇਆ, ਉਹਨੇ ਧਰਨਾ ਲਾ ਕੇ ਵਿਖਾਓ। ਚਲੋ ਸਾਡਾ ਚੰਡੀਗੜ੍ਹ ਜਾਣ ਦਾ, ਅਸੀਂ ਚੰਡੀਗੜ੍ਹ ਨੂੰ ਚੱਲੇ ਹਾਂ, ਪਰ ਸਾਡਾ ਚੰਡੀਗੜ੍ਹ ਇੱਥੇ ਪਿੰਡਾਂ ਦੇ ਵਿੱਚ ਹੀ ਆ ਜਿੱਥੇ ਅਸੀਂ ਬਹਿ ਗਏ ਹਾਂ। ਸਾਨੂੰ ਜਥੇਬੰਦੀ ਵੱਲੋਂ ਐਲਾਨ ਸੀ ਕਿ ਤੁਸੀਂ ਜਿੱਥੇ ਵੀ ਪ੍ਰਸ਼ਾਸਨ ਤੁਹਾਨੂੰ ਡੱਕੇ, ਉੱਥੇ ਜਾ ਕੇ ਆਪਦਾ ਪ੍ਰਸ਼ਾਸਨ ਆਪਣਾ ਪ੍ਰਦਰਸ਼ਨ ਕਰਨਾ ਵਾ। ਤੇ ਅੱਜ ਅਸੀਂ ਪਿੰਡ ਸਿੱਧਵਾਂ ਤੋਂ ਜਦੋਂ ਜਥੇ ਲੈ ਕੇ ਰਵਾਨਾ ਹੋਏ ਆ ਤੇ ਸਾਨੂੰ khalra ਪੁਲਿਸ ਨੇ ਇੱਥੇ ਅ, ਸਾਡੇ ਗੇਟ ਤੇ ਹੀ ਤਕਰੀਬਨ ਘੇਰ ਲਿਆ ਵਾ ਤੇ ਅਸੀਂ ਇੱਥੇ ਜਿਹੜਾ ਇਹ ਧਰਨਾ ਜਿਹੜਾ ਇਹ ਜਿਹੜਾ ਲਾਤਾ ਵਾ। ਅਸੀਂ ਜਿਹੜਾ ਵਾ ਕ- ਆਪਣੀ ਸਰਕਾਰ ਨੂੰ Bhagwant Mann ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਕਿਸਾਨ ਜਾਗਦੀ ਜ਼ਮੀਰ ਆ ਸਾਡੀ, ਜੋ ਮਰਜ਼ੀ ਤੇਰਾ ਵਾ ਤੂੰ ਆਪਦਾ ਕਰ ਲਾ, ਪਰ ਅਸੀਂ ਜਿਹੜਾ ਆਪਦੇ ਹੱਕ ਜਿਹੜੇ ਆ ਉਹ ਸਾਨੂੰ ਜਿਸ ਤਰ੍ਹਾਂ ਮਰਜ਼ੀ ਲੈਣੇ ਪਏ, ਅਸੀਂ ਆਪਦੇ ਹੱਕ ਜਿਹੜੇ ਆ ਉਹ ਲੈ ਕੇ ਤੇ ਫੇਰ ਅਸੀਂ ਬਵਾਂਗੇ। ਸਾਡੇ ਘਰਾਂ ਦੇ ਵਿੱਚ ਮੈਂ ਭਗਵੰਤ ਤੁਹਾਡੇ ਮੀਡੀਆ ਰਾਹੀਂ ਮੈਂ ਬੇਨਤੀ ਕਰਾਂ, ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹੁੰਦਾ ਵਾਂ ਕਿ ਭਗਵੰਤ ਮਾਨ, ਢਾਈ ਤਿੰਨ ਸਾਲ ਹੋ ਗਏ ਤੇਰੀ ਸਰਕਾਰ ਨੂੰ, ਅਜੇ ਤੱਕ ਤੇਰੇ ਤੋਂ ਨਸ਼ਾ ਰੁਕਿਆ ਨਹੀਂਗਾ ਤੇ ਸਾਡੇ ਕਿਸਾਨਾਂ ਵਾਸਤੇ ਇਹ ਘਰ ਘਰ ਚੌਂਕੀਆਂ ਬਣਾ ਘੱਤੀਆਂ ਤੂੰ, ਹੁਣ ਤੇਰਾ ਪੁਲਿਸ ਤੇਰੀ ਕਿੱਥੋਂ ਆਈ ਆ? ਜੇ ਅੱਗੋਂ ਪਿੱਛੋਂ ਅਸੀਂ ਥਾਣੇ ਦੇ ਵਿੱਚ ਚੱਲ ਜੰਨੇ ਆ ਤੇ ਸਾਨੂੰ ਕੋਈ ਉੱਥੇ ਮੁਲਾਜ਼ਮ ਨਹੀਂ ਦਿਖਦਾ ਕਿ ਪੁਲਿਸ ਨਹੀਂ ਗੀ। ਅੱਜ ਜਦੋਂ ਕਿਸਾਨਾਂ ਨੂੰ ਫੜਨਾ ਸੀ, ਕਿਸਾਨਾਂ ਦੇ ਪਰਿਵਾਰਾਂ ਨੂੰ ਫੜਨਾ ਸੀ, ਤੇ ਤੁਹਾਡੇ ਕੋਲ ਪੁਲਿਸ ਕਿੱਥੇ ਹੋਈ? ਸਾਈ ਸਾਈ ਰਾਤ ਜਿਹੜਾ ਉਹ ਸਾਡੇ ਘਰਾਂ ਦੇ ਵਿੱਚ ਗੇੜੇ ਮਾਰਦੇ ਆ। ਤੇ ਕੋਈ ਗੱਲ ਨਹੀਂ, ਸਾਨੂੰ ਕੋਈ ਪਰਵਾਹ ਨਹੀਂ ਗੀ, ਸਾਨੂੰ ਜੇਲ੍ਹਾਂ 'ਚ ਵੀ ਜਾਣਾ ਪਊਗਾ, ਜੋ ਮਰਜ਼ੀ। ਸਾਡੇ ਵੱਡ ਵਡੇਰੇ ਇਹ ਕੰਮ ਕਰਦੇ ਆਏ ਆ, ਉਹਨਾਂ ਦੇ ਅਸੀਂ ਲੀਕ ਤੇ ਚੱਲਾਂਗੇ। ਜਿੱਥੇ ਮਰਜ਼ੀ ਸਰਕਾਰਾਂ ਨੇ ਸਾਨੂੰ ਜਿਹੜਾ ਵੀ ਜ਼ੋਰ ਲਾਉਣਾ ਵਾ ਉਹ ਸਰਕਾਰਾਂ ਲਾ ਲੈਣ, ਪਰ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਤੇ ਸੰਯੁਕਤ ਮੋਰਚੇ ਦੇ ਸੱਦੇ ਤੇ ਜੋ ਵੀ ਅਗਲਾ ਜਿਹੜਾ ਐਕਸ਼ਨ ਹੋਊਗਾ ਉਹ ਅਸੀਂ ਆਪਦਾ ਗਾਂਹ ਲੀਕਾਂਗੇ।
ਮੁੱਖ ਮੰਤਰੀ ਹੈ ਹੈ ਮੁੱਖ ਮੰਤਰੀ ਮੁਰਦਾਬਾਦ, ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ। ਘਰਾਂ ਦਾ।
ਕੋਈ ਪਰ ਤਕੜੇ ਹੋ, ਕੋਈ ਲੋੜ ਨਹੀਂ ਕਰਨ ਦੀ। ਤੇ ਇਹ ਗੱਲ ਦਿਲ ਚੋਂ ਬਹੁਤ ਮੁਕਾ ਦਿਓ ਤੇ ਸੜਕਾਂ ਤੇ ਨਿਤਰੋ, ਕਿਉਂਕਿ ਸਾਡੇ ਆਗੂਆਂ ਦੇ ਉੱਤੇ ਬਹੁਤ ਦਬਾਅ ਪਾ ਰਿਹਾ, ਸਾਡੀਆਂ ਲੋਕੇਸ਼ਨਾਂ ਲੱਗੀਆਂ, ਥਾਂ ਥਾਂ ਤੇ ਘੇਰੇ ਪੈ ਰਹੇ ਨੇ, ਰਿਸ਼ਤੇਦਾਰੀਆਂ ਦੇ ਵਿੱਚ ਵੀ ਫੋਲਾ ਫਲਾਈ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ।